ਅੰਮ੍ਰਿਤਸਰ ਪੰਜਾਬ ਰੋਡਵੇਜ਼ ਪਨਬਸ ਦੇ ਮੁਲਾਜ਼ਮਾਂ ਵੱਲੋਂ ਕੀਤੀ ਜਾ ਰਹੀ ਹੜਤਾਲ ਨੂੰ ਲੈ ਕੇ ਅੱਜ ਕਿਸਾਨ ਜਥੇਬੰਦੀਆਂ ਨੇ ਵੀ ਪਨਬਸ ਮੁਲਾਜ਼ਮਾਂ ਦਾ ਸਾਥ ਦਿੱਤਾ। ਇਸ ਮੌਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰ ਵਾਲਾ ਨੇ ਦੋਸ਼ ਲਗਾਇਆ ਹੈ ਕਿ ਸਰਕਾਰ ਇੱਕ ਇੱਕ ਕਰਕੇ ਸਾਰੇ ਕਮਾਈ ਵਾਲੇ ਅਦਾਰਿਆਂ ਦਾ ਨਿੱਜੀਕਰਨ ਕਰ ਰਹੀ ਹੈ। ਉਹਨਾਂ ਕਿਹਾ ਕਿ ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਤੋਂ ਸ਼ੁਰੂ ਹੋ ਕੇ ਹੁਣ ਰੋਡਵੇਜ਼ ਤੱਕ ਹਰ ਅਦਾਰਾ ਨਿੱਜੀ ਹੱਥਾਂ ਵਿੱਚ ਸੌਂਪਿਆ ਜਾ ਰਿਹਾ ਹੈ ਤੇ ਇਹ ਸਾਰਾ ਦਬਾਅ ਕੇਂਦਰੀ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ।
ਅੱਜ ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਦੂਸਰੇ ਦਿਨ ਵਿੱਚ ਸ਼ਾਮਲ ਹੋ ਚੁੱਕਿਆ ਹੈ। ਅਠਾਈ ਤਰੀਕ ਨੂੰ ਜਿਹੜਾ ਸਰਕਾਰ ਵੱਲੋਂ ਟੈਂਡਰ ਲਗਾਏ ਗਏ ਕਿਲੋਮੀਟਰ ਬੱਸਾਂ ਦੇ, ਉਹਦੇ ਸਬੰਧ ਵਿੱਚ ਬਾਕੀ ਵੀ ਸਾਡੀਆਂ ਮੰਗਾਂ ਨੇ, ਜਿੱਦਾਂ ਰੈਗੂਲਰ ਕਰਨ ਦੀ, ਆਊਟਸੋਰਸ ਨੂੰ ਕੰਟਰੈਕਟ ਤੇ ਕਰਨ ਦੀ, ਬਰਾਬਰ ਕੰਮ ਬਰਾਬਰ ਤਨਖਾਹ ਦੀ, ਉਹ ਵੀ ਪਹਿਲਾਂ ਅਸੀਂ ਨੋਟਿਸ ਦਿੱਤੇ ਸੀ। ਤੇ ਗਿਆਰਾਂ ਵਜੇ ਅਸੀਂ ਜਿਹੜੀ ਆ ਉਹ ਇੱਕ ਗੇਟ ਰੈਲੀ, ਮਾਮੂਲੀ ਗੇਟ ਰੈਲੀ ਰੱਖੀ ਸੀ ਤੇ ਉਹ ਤੋਂ ਬਾਅਦ ਜੇ ਟੈਂਡਰ ਖੋਲ੍ਹਦੇ ਤੇ ਹੜਤਾਲ ਕਰਨ ਦੀ ਕਾਲ ਸੀ। ਪਰ ਪ੍ਰਸ਼ਾਸਨ ਵੱਲੋਂ, ਮ- ਸਰਕਾਰ ਵੱਲੋਂ ਜਿਹੜਾ ਇੱਕ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਗਈ ਆ ਵੀ ਸਾਨੂੰ ਇਹ ਅਠਾਈ ਤਰੀਕ ਨੂੰ ਮਨੇਰੇ ਸੁਬਾਹ ਪੰਜ ਵਜੇ ਸਾਰੇ ਹੀ ਜਿਹੜੇ ਆਗੂ ਆ, ਜਿੰਨੇ ਵੀ ਪ੍ਰਧਾਨ ਸੈਕਟਰੀ ਆ, ਇਹਨਾਂ ਨੂੰ ਘਰਾਂ ਦੇ ਉੱਤੋਂ ਚੁੱਕ ਕੇ ਤੇ ਥਾਣਿਆਂ ਦੇ ਵਿੱਚ ਬੰਦ ਕਰ ਦਿੱਤਾ ਗਿਆ, ਜਿਸ ਤੇ ਰੋਸ ਵਜੋਂ ਸਾਡੇ ਜਿੰਨੇ ਵੀ ਵਰਕਰ ਕਮ- ਡਿਪੂ ਕਮੇਟੀਆਂ ਥੱਲੇ ਪ੍ਰਧਾਨ ਸੈਕਟਰੀ ਆ, ਉਹਨਾਂ ਨੇ ਹਤਿਆਸ ਵਿੱਚ ਆਣ ਕੇ ਤੇ ਜਿਹੜੀ ਆ ਪਹਿਲੇ ਟਾਈਮ ਤੋਂ ਹੀ ਹੜਤਾਲ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਆ। ਅਠਾਈ ਤਰੀਕ ਤੋਂ ਇਹ ਹੜਤਾਲ ਸ਼ੁਰੂ ਹੋਈ ਆ, ਜਿਸ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਾਡੇ ਮੁਲਾਜ਼ਮਾਂ ਨੂੰ ਜਿਹੜੇ ਸਾਡਾ ਧਰਨਾ ਪ੍ਰਦਰਸ਼ਨ ਇੱਕ ਬਿਲਕੁਲ ਸ਼ਾਂਤਮਈ ਹੋਣਾ ਸੀ, ਉਹਦੇ ਉੱਤੇ ਆਣ ਕੇ ਜਿਹੜਾ ਉਹ ਲਾਠੀ ਚਾਰਜ ਕੀਤਾ। ਸਾਡੇ ਜਿਹੜੇ ਸਿੱਖ ਵਰਕਰ ਨੇ, ਉਹਨਾਂ ਦੀਆਂ ਪੱਗਾਂ ਉਤਾਰੀਆਂ ਗਈਆਂ, ਉਹਨਾਂ ਦੇ ਵਾਲ ਜਿਹੜੇ ਵਾਲਾਂ ਦੀ ਬੇਅਦਬੀ ਕੀਤੀ ਗਈ ਹੈ, ਜੇ ਕਿ ਬਹੁਤ ਹੀ ਇੱਕ ਨਿੰਦਣਯੋਗ ਕੰਮ ਹੈ।
ਅੱਜ ਜਿਹੜਾ ਪੰਜਾਬ ਰੋਡਵੇਜ ਦੇ ਅ, ਮੁਲਾਜ਼ਮਾਂ ਦੇ ਉੱਤੇ ਕੱਲ੍ਹ ਸਰਕਾਰ ਨੇ ਤਸ਼ੱਦਦ ਕੀਤਾ, ਉਹਦੇ ਰੋਸ ਵਜੋਂ ਅਸੀਂ ਉਹਨਾਂ ਦੀ ਹਮਾਇਤ ਦੇ ਉੱਤੇ ਅੱਜ ਇੱਥੇ ਉਹਨਾਂ ਦੇ ਅ, ਜਿਹੜਾ ਡਿਪੂ ਆ ਅੰਮ੍ਰਿਤਸਰ, ਉੱਥੇ ਪਹੁੰਚੇ ਆ। ਤਾਂ ਸਾਡੀ ਅ, ਸਰਕਾਰ ਨੂੰ ਇਹੀ ਰਿਕੁਐਸਟ ਆ ਕਿ ਜੋ ਭਗਵੰਤ ਮਾਨ ਜੀ ਨੇ ਇਹਨਾਂ ਦੇ ਨਾਲ ਵਾਅਦੇ ਕੀਤੇ ਸੀਗੇ, ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਸੀ- ਅ, ਭਗਵੰਤ ਮਾਨ ਜੀ ਨੇ, ਉਹਨਾਂ ਮੰਗਾਂ ਨੂੰ ਲਾਗੂ ਕੀਤਾ ਜਾਵੇ, ਨਾ ਕਿ ਪੰਜਾਬ ਦੀ ਜੋ ਅਮਨ ਸ਼ਾਂਤੀ ਆ ਉਹਨੂੰ ਭੰਗ ਕੀਤਾ ਜਾਵੇ। ਕਿਉਂਕਿ ਇਹ ਜੇ ਜਿਹੜੀਆਂ ਗੱਲਾਂ ਮੁਲਾ- ਮੁਲਾਜ਼ਮ ਕਹਿ ਰਹੇ ਆ, ਉਹ ਬਹੁਤ ਸਾਨੂੰ ਵੀ ਸਮਝ ਆਉਂਦੀਆਂ ਵੀ ਬਹੁਤ ਵਾਜਬ ਆ। ਲੋਕ ਨੌਜਵਾਨਾਂ ਦੇ ਰੁਜ਼ਗਾਰ ਨਾਲ ਜੁੜਿਆ ਮਸਲਾ ਵਾ, ਸਰਕਾਰ ਨੂੰ ਪ੍ਰੋਫਿਟ ਦੇਣ ਵਾਲਾ ਅਦਾਰਾ ਵਾ, ਇਹਨੂੰ ਬਚਾ ਕੇ ਰੱਖਣਾ ਬਹੁਤ ਜ਼ਰੂਰੀ ਆ। ਜੇ ਨੌਜਵਾਨ ਇਹ ਕਹਿੰਦੇ ਆ ਕਿ ਸਰਕਾਰ ਸਾਨੂੰ ਅ, ਆਪਣੇ ਕਰਜ਼ੇ ਦੇ ਉੱਤੇ ਬੱਸਾਂ ਲੈ ਕੇ ਦੇਵੇ ਦੇ ਦੇਵੇ ਤੇ ਅਸੀਂ ਦੋ ਸਾਲ ਦੇ ਵਿੱਚ ਸਰਕਾਰ ਨੂੰ ਬੱਸ ਵੀ ਫ੍ਰੀ ਕਰ ਦਾਂਗੇ ਤੇ ਉਲਟਾ ਇਹਦਾ ਜਿਹੜਾ ਪ੍ਰੋਫਿਟ ਵੀ ਕਮਾ ਕੇ ਦੇਵਾਂਗੇ, ਤੇ ਫਿਰ ਇਹਦੇ ਵਿੱਚ ਗੱਲ ਕੀ ਗਲਤ ਹੈ ਸਰਕਾਰ ਅ, ਨੌਜਵਾਨਾਂ ਦੀ?
ਪੰਜਾਬ ਰੋਡਵੇਜ਼ ਪਨ ਬੱਸ ਦੇ ਮੁਲਾਜ਼ਮਾਂ ਵੱਲੋਂ ਅਠਾਈ ਨਵੰਬਰ ਤੋਂ ਹੜਤਾਲ ਸ਼ੁਰੂ ਕੀਤੀ ਗਈ ਸੀ ਆਪਣੀਆਂ ਮੰਗਾਂ ਨੂੰ ਲੈ ਕੇ। ਮੈਂ ਤਸਵੀਰਾਂ ਪੰਜਾਬ ਰੋਡਵੇਜ਼ ਦੇ ਵਰਕਸ਼ਾਪ ਦੀ ਤੁਹਾਨੂੰ ਸਾਂਝੀਆਂ ਕਰਾਂਗਾ। ਮੈਂ ਆਪਣੇ ਸਹਿਯੋਗੀਆਂ ਤਸਵੀਰਾਂ ਤੁਸੀਂ ਤੁਹਾਨੂੰ ਸਾਂਝੀਆਂ ਕਰਦੇ, ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਰੋਡਵੇਜ਼ ਵਰਕਸ਼ਾਪ ਦੀਆਂ ਤਸਵੀਰਾਂ ਹਨ, ਜਿੱਥੇ ਬੱਸਾਂ ਦਾ ਜਿਹੜੀਆਂ ਖੜੀਆਂ ਹਨ ਉਹਨਾਂ ਦਾ ਚੱਕਾ ਜਾਮ ਕੀਤਾ ਗਿਆ ਹੈ ਅਤੇ ਦੂਜੇ ਪਾਸੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸਰਕਾਰ ਦੇ ਖਿਲਾਫ ਅਤੇ ਮੁਲਾਜ਼ਮਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਨੇ ਜਿਹੜਾ ਉਹਨਾਂ ਨਾਲ ਵਾਅਦੇ ਕੀਤੇ ਸੀ, ਉਹਨਾਂ ਨੂੰ ਪੂਰੇ ਕੀਤੇ ਜਾਵੇ। ਨਾਲ ਹੀ ਇਹਨਾਂ ਦੀ ਹਮਾਇਤ ਵਿੱਚ ਹੁਣ ਵੱਖ-ਵੱਖ ਕਿਸਾਨ ਜਥੇਬੰਦੀਆਂ ਵੀ ਪੁੱਜ ਗਈਆਂ ਅਤੇ ਕਿਸਾਨ ਜਥੇਬੰਦੀਆਂ ਨੇ ਵੀ ਆਖਿਆ ਕਿ ਅਗਰ ਮੁਲਾਜ਼ਮਾਂ ਨਾਲ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਹਨ ਤਾਂ ਸਰਕਾਰ ਨੂੰ ਵਾਅਦੇ ਪੂਰੇ ਕਰਨੇ ਚਾਹੀਦੇ ਹਨ। ਦੂਜੇ ਪਾਸੇ ਮੁਲਾਜ਼ਮਾਂ ਨੇ ਆਖਿਆ ਕਿ ਜਦ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਉਨੀ ਦੇਰ ਇਹ ਧਰਨਾ ਜਾਰੀ ਰਹੇਗਾ। Amritsar Fastway ਖਬਰ ਨਾਲ ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।